ਪੁਰਾਤਨ ਸਮੇਂ ਵਿੱਚ ਲੋਕਾਂ ਵੱਲੋਂ ਦੇਵੀ ਦੇਵਤਿਆਂ ਨੂੰ ਖੁਸ਼ ਕਰਨ ਲਈ ਕਈ ਤਰ੍ਹਾਂ ਦੀਆਂ ਰਸਮਾਂ ਕੀਤੀਆਂ ਜਾਂਦੀਆਂ ਸਨ। ਇਹਨਾਂ ਵਿੱਚੋਂ ਕਈ ਰਸਮਾਂ ਅਜਿਹੀਆਂ ਹਨ ਜਿਨ੍ਹਾਂ ਨੂੰ ਅੱਜ ਵੀ ਪੰਜਾਬ ਦੇ ਕਈ ਪਿੰਡਾਂ ਵਿੱਚ ਲੋਕ ਆਪਣੇ ਪੁਰਖਿਆਂ ਦੀ ਵਿਰਾਸਤ ਸਮਝ ਕੇ ਸ਼ਿੱਦਤ ਨਾਲ ਨਿਭਾਉਂਦੇ ਦੇਖੇ ਜਾ ਸਕਦੇ ਹਨ। ਇਸੇ ਤਰ੍ਹਾਂ ਦੀ ਇੱਕ ਰਸਮ ਹੈ ਗੁੱਡੀ ਫੂਕਣਾ। ਇਹ ਰਸਮ ਅੱਜ ਪਿੰਡਾਂ ਵਿੱਚ ਬੀਬੀਆਂ ਵੱਲੋਂ ਨਿਭਾਈ ਜਾਂਦੀ ਹੈ। ਗਰਮੀ ਦਾ ਮੌਸਮ ਚੱਲ ਰਿਹਾ ਤੇ ਬਾਰਿਸ਼ ਨਾ ਹੋਣ ਕਾਰਨ ਜ਼ਿਲ੍ਹਾ ਮੁਕਤਸਰ ਦੇ ਪਿੰਡ ਹਰੀਕੇ ਕਲਾਂ ਵਿੱਚ ਬੀਬੀਆਂ ਵੱਲੋਂ ਮੀਂਹ ਪਵਾਉਣ ਲਈ ਗੁੱਡੀ ਫੂਕੀ ਗਈ। ਉਹਨਾਂ ਦੱਸਿਆ ਕਿ ਇਹ ਅੰਧ ਵਿਸ਼ਵਾਸ ਨਹੀਂ ਹੈ, ਇਹ ਇੱਕ ਰੀਤ ਹੈ ਜੋ ਸਾਡੀਆਂ ਕਈ ਪੀੜ੍ਹੀਆਂ ਵੱਲੋਂ ਨਿਭਾਈ ਜਾ ਰਹੀ ਹੈ ਤੇ ਅਸੀਂ ਆਪਣੇ ਪੁਰਖਿਆਂ ਦੀ ਵਿਰਾਸਤ ਨੂੰ ਅੱਗੇ ਤੋਰ ਰਹੇ ਹਾਂ। ਪਿੰਡ ਦੀਆਂ ਬੀਬੀਆਂ ਨੇ ਦੱਸਿਆ ਕਿ ਉਹਨਾਂ ਨੇ ਗੁੱਡੀ ਫੂਕਣ ਤੋਂ ਪਹਿਲਾਂ ਸਾਰੇ ਘਰਾਂ ਵਿੱਚੋਂ ਆਟਾ, ਸਰ੍ਹੋਂ ਦਾ ਤੇਲ, ਦਾਲ, ਚੀਨੀ ਆਦਿ ਇਕੱਠੀ ਕੀਤੀ। ਇਸ ਤੋਂ ਬਾਅਦ ਸਾਰਿਆਂ ਨੇ ਮਿਲ ਕੇ ਗੁਲਗੁਲੇ ਬਣਾਏ। ਫਿਰ ਗੁੱਡੀ ਬਣਾ ਕੇ ਉਸ ਨੂੰ ਅਰਥੀ ਵਾਂਗ ਚੁੱਕ ਪਿੰਡੋਂ ਬਾਹਰ ਲਿਆ ਕੇ ਫੂਕਿਆ ਗਿਆ। ਇਸ ਤੋਂ ਬਾਅਦ ਸਾਰੀਆਂ ਔਰਤਾਂ ਨੇ ਮਿਲ ਕੇ ਰੱਬ ਅੱਗੇ ਮੀਂਹ ਲਈ ਅਰਦਾਸ ਕੀਤੀ। ਦੱਸ ਦਈਏ ਕਿ ਗੁੱਡੀ ਫੂਕਣ ਦੀ ਰਸਮ ਹਾੜ੍ਹ ਅਤੇ ਸਾਉਣ ਦੇ ਮਹੀਨੇ ਵਿੱਚ ਕੀਤੀ ਜਾਂਦੀ ਹੈ। ਗੁੱਡੀ ਫੂਕਣ ਦੀ ਰਸਮ ਤੋਂ ਬਾਅਦ ਸਾਰੀਆਂ ਔਰਤਾਂ ਨੇ ਇਕੱਤਰਤ ਹੋ ਕੇ ਜੋ ਕਿ ਸਾਰੇ ਘਰਾਂ ਵਿੱਚੋਂ ਸਮਾਨ ਮੰਗਿਆ ਸੀ, ਉਸ ਤੋਂ ਬਣੇ ਹੋਏ ਗੁਲਗੁਲਿਆਂ ਨੂੰ ਇਕੱਠੇ ਹੋ ਕੇ ਸਾਰੀਆਂ ਔਰਤਾਂ ਨੇ ਬੈਠ ਕੇ ਵੰਡ ਮਿਲ ਕੇ ਖਾਧਾ ਅਤੇ ਰੱਬ ਅੱਗੇ ਅਰਦਾਸ ਕੀਤੀ ਕਿ ਝੋਨੇ ਦੇ ਸੀਜ਼ਨ ਨੂੰ ਦੇਖਦੇ ਹੋਏ ਮੀਂਹ ਪਾਇਆ ਜਾਏ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਗਰਮੀ ਤੋਂ ਜਿਹੜਾ ਕੁਛ ਰਾਹਤ ਮਿਲ ਸਕੇ। ਸ਼੍ਰੀ ਮੁਕਤਸਰ ਸਾਹਿਬ ਤੋਂ ਸਾਡੇ ਪੱਤਰਕਾਰ ਲਖਵਿੰਦਰ ਬਰਾੜ ਦੀ ਖਾਸ ਰਿਪੋਰਟ।
ਇਹ ਜੀ ਪ੍ਰੋਗਰਾਮ ਇਹ ਆ, ਸਾਡੀ ਧੀ ਸੀਗੀ, ਉਹ ਸਵਰਗਵਾਸ ਹੋ ਗਈ ਤੇ ਅਸੀਂ ਹੁਣ ਮਹਾਰਾਜ ਕਿਰਪਾ ਕਰਦੇ ਆ ਤੇ ਵਰਖਾ ਕਰਦੇ ਤੇ ਬੱਚਿਆਂ ਦੇ ਰੰਗ ਬਹੁਤ ਕਾਲੇ ਹੋਏ ਪਏ ਆ, ਝੋਨੇ ਬਹੁਤ ਹੋਰੂ ਹੋਏ ਪਏ ਆ। ਅਸੀਂ ਇਹ ਪ੍ਰੋਗਰਾਮ ਰੱਖਿਆ ਸੀ ਜੀ।
ਤੇ ਵੀ ਵੇਖੋ, ਝੋਨੇ ਦੇ ਵਿੱਚ ਪਾਣੀ ਹੈ ਨਹੀਂ, ਲਾਈਟ ਪੂਰੀ ਨਹੀਂ ਆਉਂਦੀ, ਥੱਲੇ ਵਾਲਾ ਪਾਣੀ ਘਟ ਗਿਆ, ਬੋਰਾਂ ਦਾ ਪਾਣੀ ਬਹੁਤ ਘਟ ਗਿਆ। ਤੇ ਇਸੇ ਕਰਕੇ ਵੀ ਸਾਰੇ ਪਿੰਡ ਦੇ ਸਹਿਯੋਗ ਨਾਲ ਬੀਬੀਆਂ ਨੇ ਇਕੱਠ ਕਰਕੇ ਕੀਤਾ, ਬੀਬੀਆਂ ਨੇ ਹੀ ਇਹ ਕੰਮ। ਤੇ ਮੀਂਹ ਦਾ ਮੀਂਹ ਆਂਹਦੀਆਂ ਬੀਬੀਆਂ ਵੀ ਪਰਮਾਤਮਾ ਤੂੰ ਬੱਚਿਆਂ ਨੂੰ ਵੇਖੀ ਨਾ ਤੰਦਰੁਸਤੀ ਦੇ ਤੇ ਫਸਲ ਦੇ ਉੱਤੇ ਵਰਖਾ ਕਰ। ਆਹ ਹੀ ਅਸੀਂ ਮੰਗ।
ਅਸੀਂ ਐਂ ਕਹਿਣਾ ਚਾਹੁੰਦੇ ਆ ਵੀ ਮੀਂਹ ਮੰਗਦੇ ਆ ਅਸੀਂ ਵੀ ਮੀਂਹ ਪਾ ਦੇ ਰੱਬ, ਵੀ ਬੰਦੇ ਬਹੁਤ ਔਖੇ, ਬੱਚੇ, ਪੁੱਤ, ਬੇਟੇ ਸਾਰੇ ਵੀ ਹਨਾ ਬੁਰੇ ਹਾਲ ਹੋਏ ਪਏ ਆ। ਹਰਪਾਲ ਵਰਗੇ ਮੇਰੇ ਜੀਜੇ ਕਾਲੇ ਹੋਏ ਪਏ ਆ। ਹਾਂ।
ਇਹ ਸਾਰੇ ਨਗਰ ਦੀਆਂ ਔਰਤਾਂ ਵੱਲੋਂ ਇਕੱਠੀਆਂ
ਸਾਰੇ ਪਿੰਡ ਵੱਲੋਂ।
ਹਾਂਜੀ, ਪਿੰਡ ਦੇ ਸਹਿਯੋਗ ਨਾਲ ਹੀ ਇਹ ਉਪਰਾਲਾ ਕੀਤਾ ਜੀ। ਹਾਂ। ਇਕੱਲੇ ਤਾਂ ਕਰ ਨਹੀਂ ਸਕਦੇ ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਇੰਦਰ ਦੇਵਤਾ ਨੂੰ, ਕਿਸ ਤਰ੍ਹਾਂ ਦੀ ਫਰਿਆਦ ਕਰਨੀ?
ਅਸੀਂ ਤਾਂ ਇਹ ਕਹਿੰਦੇ ਆ ਵੀ ਮੀਂਹ ਪੈ ਜੇ ਹਨਾ, ਸਭ ਦਾ ਭਲਾ ਹੋਵੇ, ਜਨੌਰ ਪੰਛੀ ਸਭ ਹੀ, ਹਾਂ, ਸਾਰੀ ਦੁਨੀਆ ਦਾ ਭਲਾ ਹੋਵੇ। ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਇਹ ਕੰਮ ਕੀਤਾ, ਆਪਾਂ ਇਕੱਲਿਆਂ ਨੇ ਨਹੀਂ ਕੀਤਾਗਾ। ਹਾਂਜੀ।